ਅੱਜ ਕੱਲ੍ਹ ਲਾਈਫ ਇੰਨੀ ਜ਼ਿਆਦਾ ਫਾਸਟ ਹੋ ਚੁੱਕੀ ਹੈ ਕਿ ਹਰ ਕੋਈ ਚਾਹੁੰਦਾ ਹੈ ਕਿ ਸਾਨੂੰ ਰੈਡੀਮੇਡ ਚੀਜ਼ ਮਿਲੇ ਜਿਸ ਤੋਂ ਸਾਨੂੰ ਸਾਰੇ ਵਿਟਾਮਿਨਸ, ਮਿਨਰਲਸ ਜੋ ਹੈ ਮਿਲਦੇ ਰਹਿਣ। ਪਰ ਸਾਨੂੰ ਕੁਦਰਤ ਨੇ ਬਹੁਤ ਕੁਝ ਅਜਿਹਾ ਦਿੱਤਾ ਹੈ ਜਿਸ ਨੂੰ ਅਸੀਂ ਰੈਗੂਲਰ ਅਗਰ ਆਪਣੀ ਡਾਈਟ ਵਿੱਚ ਸ਼ਾਮਿਲ ਕਰ ਲੈਂਦੇ ਹਾਂ ਤਾਂ ਸਾਨੂੰ ਨੈਚੁਰਲੀ ਹੀ ਬਹੁਤ ਚੰਗੀ ਤਰ੍ਹਾਂ ਦੇ, ਬਹੁਤ ਚੰਗੀ ਕੁਆਲਿਟੀ ਦੇ, ਜੋ ਸਾਡੀ ਜੋ ਬਾਡੀ ਹੈ ਈਜ਼ੀਲੀ ਜਿਨ੍ਹਾਂ ਚੀਜ਼ਾਂ ਨੂੰ ਅਬਜ਼ੌਰਬ ਕਰ ਸਕੇ, ਅਜਿਹੇ ਵਿਟਾਮਿਨਸ, ਮਿਨਰਲਸ ਤੇ ਐਂਟੀਆਕਸੀਡੈਂਟ ਸਾਨੂੰ ਮਿਲ ਸਕਦੇ ਨੇ। ਤੇ ਅੱਜ ਮੈਂ ਗੱਲ ਕਰਨ ਜਾ ਰਹੀ ਹਾਂ ਕੜੀ ਪੱਤੇ ਦੀ। ਦੇਖੋ, ਕੜੀ ਪੱਤਾ ਵੈਸੇ ਤਾਂ ਕਈ ਘਰਾਂ ਦੇ ਵਿੱਚ ਲੱਗਿਆ ਹੁੰਦਾ ਹੈ, ਸਾਡੇ ਘਰ ਵੀ ਲੱਗਿਆ ਹੋਇਆ। ਅਸੀਂ ਜੋ ਹੈ ਫਰੈਸ਼ ਕੜੀ ਪੱਤਾ ਤੋੜਦੇ ਹਾਂ, ਉਸ ਨੂੰ ਯੂਜ਼ ਕਰਦੇ ਹਾਂ ਵੱਖ-ਵੱਖ ਤਰ੍ਹਾਂ ਨਾਲ। ਤੇ ਮੈਂ ਤੁਹਾਨੂੰ ਅੱਜ ਜ਼ਰੂਰ ਦੱਸਣਾ ਚਾਹੂੰਗੀ ਕਿ ਕੜੀ ਪੱਤੇ ਦੇ ਕਿੰਨੇ ਹੀ ਜ਼ਿਆਦਾ ਗੁਣ ਨੇ ਔਰ ਰੈਗੂਲਰ ਅਗਰ ਤੁਸੀਂ ਇਸ ਦਾ ਇਸਤੇਮਾਲ ਕਰਦੇ ਹੋ, ਕਈ ਤਰ੍ਹਾਂ ਦੀ ਬਿਮਾਰੀਆਂ ਤੋਂ ਤੁਹਾਨੂੰ ਛੁਟਕਾਰਾ ਦੇਣ ਵਾਲਾ ਹੈ। ਔਰ ਕਈ ਤਰ੍ਹਾਂ ਦੀ ਜਿਹੜੀ ਸਾਡੀ ਬਾਡੀ ਵਿੱਚ ਡੈਫੀਸ਼ੀਐਂਸੀ ਆ ਚੁੱਕੀ ਹੈ, ਚਾਹੇ ਅਸੀਂ ਵਿਟਾਮਿਨਸ ਦੀ ਗੱਲ ਕਰੀਏ, ਮਿਨਰਲਸ ਦੀ ਗੱਲ ਕਰ ਲਈਏ, ਐਂਟੀਆਕਸੀਡੈਂਟਸ ਦੀ ਗੱਲ ਕਰ ਲਈਏ, ਸਾਰੀ ਡੈਫੀਸ਼ੀਐਂਸੀ ਨੂੰ ਇਕੱਲਾ ਕੜੀ ਪੱਤਾ ਵੀ ਪੂਰਾ ਕਰ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਇਹ ਜਾਣ ਲਓ ਆਖਿਰ ਕੜੀ ਪੱਤੇ ਤੋਂ ਸਾਨੂੰ ਮਿਲ ਕੀ ਕੁਛ ਰਿਹਾ। ਤਾਂ ਇਸ ਦੇ ਵਿੱਚੋਂ ਸਾਨੂੰ ਚੰਗੀ ਮਾਤਰਾ ਵਿੱਚ ਕੈਲਸ਼ੀਅਮ ਮਿਲ ਜਾਂਦਾ ਹੈ, ਫਾਸਫੋਰਸ ਸਾਨੂੰ ਇਸ ਤੋਂ ਮਿਲ ਜਾਂਦਾ ਹੈ, ਆਇਰਨ ਮਿਲਦਾ ਹੈ, ਮੈਗਨੀਸ਼ੀਅਮ ਮਿਲਦਾ ਹੈ, ਪੋਟਾਸ਼ੀਅਮ ਮਿਲਦਾ ਹੈ, ਜ਼ਿੰਕ ਮਿਲਦਾ ਹੈ। ਤਾਂ ਇੱਥੇ ਤੁਸੀਂ ਅੰਦਾਜ਼ਾ ਇਹ ਲਗਾ ਲਓ, ਪਹਿਲਾਂ ਤਾਂ ਜਿਨ੍ਹਾਂ ਨੂੰ ਵੀ High BP ਦੀ ਪ੍ਰੋਬਲਮ ਰਹਿੰਦੀ ਹੈ ਨਾ, ਤਾਂ ਉਹਨਾਂ ਦੇ ਲਈ ਇਹ ਕੜੀ ਪੱਤਾ ਕਿਸੇ ਵਰਦਾਨ ਤੋਂ ਘੱਟ ਨਹੀਂ ਰਹਿਣ ਵਾਲੇ ਹੈ। ਇਹੀ ਨਹੀਂ, ਅੱਗੋਂ ਮੈਂ ਜਿਹੜੀ ਹੋਰ ਹੈਲਥ ਇਸ਼ੂਜ਼ ਦੀ ਗੱਲ ਕਰਾਂਗੀ ਤਾਂ ਇਹ ਮੇਜਰ ਅੱਜ ਕੱਲ ਹੈਲਥ ਇਸ਼ੂ ਪਾਏ ਜਾਂਦੇ ਨੇ, ਬਹੁਤ ਸਾਰੇ ਲੋਕਾਂ ਨੂੰ ਇਹ ਪ੍ਰੋਬਲਮ ਚੱਲ ਰਹੀਆਂ ਨੇ। ਤੇ ਕੜੀ ਪੱਤਾ ਅਗਰ ਤੁਸੀਂ ਖਾਲੀ ਪੇਟ ਸਵੇਰੇ ਚਬਾ ਲੈਂਦੇ ਹੋ ਜਾਂ ਫਿਰ ਵੱਖ-ਵੱਖ ਤਰ੍ਹਾਂ ਨਾਲ ਆਪਣੀ ਡਾਈਟ ਵਿੱਚ ਸ਼ਾਮਿਲ ਕਰਦੇ ਹੋ ਤਾਂ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਡੈਫੀਸ਼ੀਐਂਸੀ ਨਹੀਂ ਰਹਿਣ ਵਾਲੀ ਹੈ। ਸੋ ਸਭ ਤੋਂ ਪਹਿਲਾਂ ਜੋ ਮੈਂ High BP ਦੀ ਤਾਂ ਗੱਲ ਕਰ ਚੁੱਕੀ ਹਾਂ। ਦੇਖੋ, ਜਿਨ੍ਹਾਂ ਨੂੰ ਵੀ High BP ਦੀ ਪ੍ਰੋਬਲਮ ਹੁੰਦੀ ਹੈ ਉਹਨਾਂ ਨੂੰ ਪੋਟਾਸ਼ੀਅਮ ਔਰ ਮੈਗਨੀਸ਼ੀਅਮ ਰਿਚ ਫੂਡ ਚਾਹੀਦਾ ਹੀ ਚਾਹੀਦਾ ਹੈ। ਤਾਂ ਇੱਥੇ ਦੇਖੋ, ਸਿਰਫ ਪੋਟਾਸ਼ੀਅਮ ਜਾਂ ਮੈਗਨੀਸ਼ੀਅਮ ਹੀ ਨਹੀਂ, ਤੁਹਾਨੂੰ ਕੈਲਸ਼ੀਅਮ ਵੀ ਮਿਲ ਰਿਹਾ, ਤੁਹਾਨੂੰ ਜ਼ਿੰਕ ਵੀ ਮਿਲ ਰਿਹਾ, ਫਾਸਫੋਰਸ ਵੀ ਮਿਲ ਰਿਹਾ, ਆਇਰਨ ਵੀ ਮਿਲ ਰਿਹਾ। ਸੋ ਦੇਖੋ, ਆਪਣੇ ਆਪ ਦੇ ਵਿੱਚ ਮਲਟੀ ਵਿਟਾਮਿਨ ਜੋ ਸਾਨੂੰ ਰੱਬ ਨੇ, ਕੁਦਰਤ ਨੇ ਹੀ ਦਿੱਤੇ ਹੋਏ ਨੇ, ਇਹਨਾਂ ਚੀਜ਼ਾਂ ਦਾ ਸਾਨੂੰ ਉਪਯੋਗ ਜ਼ਰੂਰ ਕਰਨਾ ਚਾਹੀਦਾ। ਇਸ ਦੇ ਇਲਾਵਾ ਜਿਨ੍ਹਾਂ ਨੂੰ ਡਾਇਬੀਟੀਜ਼ ਦੀ ਪ੍ਰੋਬਲਮ ਰਹਿੰਦੀ ਹੈ ਉਹਨਾਂ ਦੇ ਲਈ ਵੀ ਕੜੀ ਪੱਤਾ ਬਹੁਤ ਜ਼ਿਆਦਾ ਗੁਣਕਾਰੀ ਨੇ। ਸਵੇਰੇ ਤੁਸੀਂ ਕੱਚੇ ਕੜੀ ਪੱਤਾ ਨੂੰ ਵੀ ਚਬਾ ਸਕਦੇ ਹੋ ਜਾਂ ਫਿਰ ਆਪਣੇ ਖਾਣੇ ਦੇ ਵਿੱਚ ਕੋਈ ਵੀ ਸਬਜ਼ੀ ਬਣਾ ਰਹੇ ਹੋ, ਤੜਕੇ ਦੇ ਵਿੱਚ ਐਡ ਕਰ ਲਓ, ਜਾਂ ਕੋਈ ਸੈਲਡ ਬਣਾ ਰਹੇ ਹੋ, ਉਸਦੇ ਵਿੱਚ ਤੁਸੀਂ ਫਰੈਸ਼ ਕੜੀ ਪੱਤਾ ਤੋੜ ਕੇ ਉਹਦੇ ਵਿੱਚ ਪਾਓ ਔਰ ਖਾ ਸਕਦੇ ਹੋ। ਡਾਈਜੈਸ਼ਨ ਦੇ ਲਈ ਵੀ ਬਹੁਤ ਚੰਗਾ ਰਹਿਣ ਵਾਲਾ ਹੈ। ਕਈ ਅਜਿਹੇ ਐਂਜ਼ਾਈਮਸ ਜੋ ਹੈ ਕੜੀ ਪੱਤੇ ਵਿੱਚ ਪਾਏ ਜਾਂਦੇ ਨੇ ਜੋ ਤੁਹਾਡੇ ਡਾਈਜੈਸ਼ਨ ਨੂੰ ਦਰੁਸਤ ਰੱਖ ਸਕਦੇ ਨੇ। ਸੋ ਕਿਸੇ ਨੂੰ ਵੀ ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਹੈ, ਕੜੀ ਪੱਤਾ ਤੁਸੀਂ ਖਾਣਾ ਸ਼ੁਰੂ ਕਰ ਦਿਓ। ਔਰ ਅਗਰ ਅਸੀਂ ਗੱਲ ਕਰੀਏ ਜਿਨ੍ਹਾਂ ਦਾ ਬੈਡ ਕੋਲੇਸਟ੍ਰੋਲ ਲੈਵਲ ਬਹੁਤ ਜ਼ਿਆਦਾ ਵਧਿਆ ਹੋਇਆ ਹੈ, ਉੱਥੇ ਵੀ ਕੜੀ ਪੱਤਾ ਤੁਹਾਡੀ ਹੈਲਪ ਕਰੇਗਾ। ਸੋ ਬੈਡ ਕੋਲੇਸਟ੍ਰੋਲ ਨੂੰ ਕੰਟਰੋਲ ਵਿੱਚ ਕਰਕੇ ਅੱਛੇ ਕੋਲੇਸਟ੍ਰੋਲ ਨੂੰ ਮੇਨਟੇਨ ਕਰਨ ਰੱਖੇ ਵਿੱਚ ਤੁਹਾਡੀ ਮਦਦ ਕਰੇਗਾ ਕੜੀ ਪੱਤਾ। ਇਸ ਤੋਂ ਇਲਾਵਾ ਇਸ ਦੇ ਵਿੱਚ ਫਾਈਬਰ ਵੀ ਹੁੰਦਾ ਹੈ, ਜਿਸ ਦੇ ਨਾਲ ਤੁਹਾਡਾ ਜਿਨ੍ਹਾਂ ਦਾ ਵਜ਼ਨ ਜ਼ਿਆਦਾ ਵਧਿਆ ਰਹਿੰਦਾ ਹੈ, ਬਹੁਤ ਜ਼ਿਆਦਾ ਮੋਟਾਪਾ ਹੈ, ਚਰਬੀ ਬਹੁਤ ਜ਼ਿਆਦਾ ਚੜੀ ਰਹਿੰਦੀ ਹੈ ਪੇਟ ਦੇ ਆਲੇ ਦੁਆਲੇ, ਤਾਂ ਉਹਨਾਂ ਦੇ ਲਈ ਵੀ ਕੜੀ ਪੱਤਾ ਇੱਥੇ ਬਹੁਤ ਜ਼ਿਆਦਾ ਹੈਲਪ ਕਰਨ ਵਾਲਾ ਹੈ। ਸੋ ਵਿਟਾਮਿਨ ਬੀ ਵੀ ਇਸ ਦੇ ਵਿੱਚ ਚੰਗਾ ਮਿਲ ਜਾਂਦਾ ਹੈ, ਵਿਟਾਮਿਨ ਸੀ ਵੀ ਤੁਹਾਨੂੰ ਮਿਲਣ ਵਾਲਾ, ਵਿਟਾਮਿਨ ਏ ਵੀ ਇਸ ਦੇ ਵਿੱਚ ਹੈ। ਤਾਂ ਤੁਸੀਂ ਦੇਖੋ, ਜਿੰਨੀ ਆਪਾਂ ਇਸ ਦੀ ਤਾਰੀਫ ਕਰ ਲਈਏ, ਜਿੰਨੇ ਇਸ ਦੇ ਗੁਣ ਦੱਸੀਏ, ਉਨੇ ਹੀ ਘੱਟ ਨੇ। ਡੇਲੀ ਤੁਸੀਂ ਕੜੀ ਪੱਤਾ ਇਸਤੇਮਾਲ ਕਰ ਸਕਦੇ ਹੋ ਔਰ ਕਈ ਨੈਚੁਰੋਪੈਥੀ ਦੇ ਵਿੱਚ, ਆਯੁਰਵੈਦ ਦੇ ਵਿੱਚ, ਆਯੁਰਵੈਦਿਕ ਵਿਧੀਆਂ ਦੇ ਵਿੱਚ ਵੀ ਕੜੀ ਪੱਤੇ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤੁਸੀਂ ਇੱਕ ਵਾਰੀ ਯੂਜ਼ ਕਰਨਾ ਸ਼ੁਰੂ ਕਰੋਗੇ ਤਾਂ ਤੁਹਾਨੂੰ ਇਸ ਦੀ ਮਹਿਕ ਦੇ ਨਾਲ ਆਪਣੀ ਸਬਜ਼ੀ ਵਿੱਚ ਤੁਸੀਂ ਅਗਰ ਰੈਗੂਲਰ ਤੜਕੇ ਦੇ ਵਿੱਚ ਵੀ ਇਸਤੇਮਾਲ ਕਰਦੇ ਹੋ, ਇਸ ਦਾ ਇੱਕ ਅਲੱਗ ਜਿਹਾ ਬਹੁਤ ਵਧੀਆ ਟੇਸਟ ਵੀ ਬਣਦਾ ਹੈ ਔਰ ਇਸ ਦੇ ਫਾਇਦੇ ਤਾਂ ਅਣਗਿਣਤ ਹੀ ਹੈ। ਸੋ ਆਪਣੇ ਬੱਚਿਆਂ ਨੂੰ ਵੀ ਅਜਿਹੀ ਚੀਜ਼ਾਂ ਖਾਣ ਦੀ ਆਦਤ ਜ਼ਰੂਰ ਪਾਓ ਤਾਂ ਕਿ ਉਹ ਅਜਿਹੀਆਂ ਚੀਜ਼ਾਂ ਬਾਰੇ ਉਹਨਾਂ ਨੂੰ ਪਤਾ ਵੀ ਹੋਵੇ ਔਰ ਚੰਗੀਆਂ ਚੀਜ਼ਾਂ ਖਾ ਕੇ ਉਹਨਾਂ ਦੀ ਹੈਲਥ ਵੀ ਵਧੀਆ ਜ਼ਰੂਰ ਬਣੀ ਰਹੇ। ਆਪਣੇ ਘਰ ਦੇ ਵਿੱਚ ਕੜੀ ਪੱਤੇ ਦਾ ਪੌਦਾ ਜ਼ਰੂਰ ਲਗਾ ਲਓ ਔਰ ਉਹ ਬੂਟੇ ਤੋਂ ਤੁਸੀਂ ਜਦੋਂ ਫਰੈਸ਼ ਕੜੀ ਪੱਤਾ ਤੋੜ ਕੇ ਖਾਓਗੇ, ਘਰ ਦੇ ਚੀਜ਼ ਜਦੋਂ ਅਸੀਂ ਖਾਂਦੇ ਹਾਂ ਨਾ, ਉਸ ਦਾ ਤਾਂ ਹੋਰ ਜ਼ਿਆਦਾ ਮਜ਼ਾ ਆਉਂਦਾ ਹੈ। ਸੋ ਇਹਨਾਂ ਚੀਜ਼ਾਂ ਦਾ ਅਸੀਂ ਰੈਗੂਲਰ ਇਸਤੇਮਾਲ ਕਰੀਏ ਤਾਂ ਬਿਨਾਂ ਬਿਮਾਰੀ ਹੋਏ ਦੇ, ਯਾਨੀ ਕਿ ਇਹ ਨਹੀਂ ਕਿ ਸਾਨੂੰ ਕੋਈ ਬਿਮਾਰੀ ਹੈ ਤਾਂ ਹੀ ਅਸੀਂ ਕੜੀ ਪੱਤਾ ਖਾਣਾ ਹੈ, ਅਗਰ ਕੋਈ ਬਿਮਾਰੀ ਨਹੀਂ ਵੀ ਹੈ ਤਦ ਵੀ ਅਸੀਂ ਖੁਦ ਨੂੰ ਹੈਲਦੀ ਰੱਖਣ ਦੇ ਲਈ ਅਗਰ ਕੜੀ ਪੱਤੇ ਦਾ ਇਸਤੇਮਾਲ ਕਰਦੇ ਹਾਂ ਤਾਂ ਅਸੀਂ ਕਈ ਡੇਂਜਰਸ, ਕਈ ਅੱਜਕੱਲ੍ਹ ਜਿਹੜੀਆਂ ਆਮ ਹੀ ਹੋ ਗਈਆਂ ਬਿਮਾਰੀਆਂ, ਉਹਨਾਂ ਸਭ ਬਿਮਾਰੀਆਂ ਤੋਂ ਬਚ ਸਕਦੇ ਹਾਂ। ਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੈ। ਵਧੀਆ ਲੱਗੀ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਦੱਸਣਾ। ਪੇਜ ਨੂੰ ਹਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।